ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Mann_family_vlogs ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਠੀਕ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਪਣੇ ਘਰਾਂ 'ਚ ਗਰਮੀ ਤੋਂ ਬਚੇ ਹੋਏ ਹੋਵੋਗੇ। ਸਵੇਰ ਦੇ 6 ਵਜੇ ਦਾ ਟਾਈਮ ਹੈ। ਅੱਜ ਮੈਂ ਜਲਦੀ ਉੱਠ ਗਈ ਸੀ 5:30 ਵਜੇ ਹੀ, ਤੇ ਮੈਂ ਉੱਠਦੇ ਹੀ ਦਾਲ ਵਗੈਰਾ ਬਣਾ ਦਿੱਤੀ ਹੋਈ ਹੈ। ਕੁੱਕਰ ਦੀ ਤੁਹਾਨੂੰ ਆਵਾਜ਼ ਵੀ ਆ ਰਹੀ ਹੋਏਗੀ। ਦਾਲ ਬਣਾਤੀ ਅੱਜ ਮੈਂ ਤੇ ਦਲੀਆ ਬਣਾਤਾ। ਹੁਣ ਮੈਂ ਚੱਲੀ ਹਾਂ ਸੈਰ ਕਰਨ, ਸੈਰ ਕਰਕੇ ਆ ਕੇ ਮਿਲਦੇ ਹਾਂ। ਅੱਜ ਤੇ ਮਾਨ ਸਾਹਿਬ ਵੀ ਜਲਦੀ ਉੱਠੇ ਹੋਏ ਆ, ਸਵੇਰੇ ਸਵੇਰੇ ਸੈਰ ਕਰਨ ਗਏ ਆ। ਕਹਿੰਦੇ ਇਹਨਾਂ ਦਾ ਪੇਟ ਕਾਫੀ ਖਰਾਬ ਹੋ ਗਿਆ ਸੀ, ਉਹਦੇ ਕਰਕੇ ਕਹਿੰਦੇ ਹੁਣ ਮੈਂ ਸੈਰ ਸ਼ੁਰੂ ਕਰਨੀ ਹੈ। ਅੱਜ 5 ਕੁ ਵਜੇ ਉੱਠ ਕੇ ਚਲੇ ਗਏ ਸੈਰ ਕਰਨ। ਹਾਂਜੀ, ਕਰ ਲਈ ਸੈਰ ਕਿ ਹਾਲੇ ਕਰਨੀ ਹੈ? ਅੱਛਾ ਅੱਛਾ, ਲਗਾ ਲਓ ਲਗਾ ਲਓ।
ਲਓ ਜੀ, ਹੁਣ ਮੰਮਾ ਕੰਮ ਵਗੈਰਾ ਕਰਕੇ ਵਿਹਲੇ ਹੋ ਗਏ ਤੇ ਹੁਣ ਦੇਖਦੇ ਆ ਮੰਮਾ ਅੰਦਰ ਹੀ ਕਰਦੇ ਆ, ਬੈਠੇ ਬੁੱਠੇ ਹੋਣੇ। ਬਾਕੀ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਕੀ ਕਰਦੇ ਪਏ ਆ ਮੰਮਾ। ਦੇਖਦੇ ਅੰਦਰ ਬੈਠੇ ਹੋਣੇ। ਲੈ, ਮੰਮਾ ਸੁੱਤੇ ਹੋਏ ਏਸੀ ਉਸੀ ਲਾ ਕੇ ਹੈ। ਓ ਮੰਮਾ ਸੁੱਤੇ ਹੋਏ ਆ। ਸਾਡਾ ਏਸੀ ਦੇਖੋ ਕਿੰਨੇ ਚੱਲ ਰਿਹਾ, ਐਨ ਐਨ ਅੱਗ ਵਰਗੀ ਹਵਾ ਮਾਰਦਾ। ਉੱਠ ਜੋ, ਇਹ ਕੋਈ ਟਾਈਮ ਹੈ ਸੌਣ ਦਾ? ਦੇਖੋ ਜੀ ਕਿੰਨੇ ਵਜੇ ਸੋ ਰਹੇ ਆ। ਲਓ ਜੀ ਦੇਖੋ, 12:30 ਹੋ ਗਏ। 12:30 ਵਜੇ ਕੌਣ ਸੌਂਦਾ? ਇਹ ਤਾਂ ਰੋਟੀ ਖਾ ਕੇ ਸੋਈਦਾ।
ਓਏ ਵਲੋਗ ਨਾ ਬਣਾਈ।
ਉੱਠ ਜੋ।
ਉਹ ਸੌਂਦੇ ਮੈਨੂੰ 10 ਮਿੰਟ, ਮੈਂ ਸੋ ਲੈਂਦੇ ਹੁਣ 10 ਮਿੰਟ।
ਲੈ।
ਹੁਣ ਨਾ ਕੁਝ ਖਾਣ ਨੂੰ ਮੰਗੀ ਹਲੇ।
ਲੱਗੀ ਹੈ ਹੁਣ ਭੁੱਖ ਦਾ ਖਾਣ ਨੂੰ ਦਊਂਗਾ ਹੀ।
ਉਹ ਨਹੀਂ, ਹਲੇ ਮੈਂ ਕੁਝ ਨਹੀਂ ਦੇ ਰਹੀ ਹੁਣ ਨਾ, ਪਰ ਵਲੋਗ ਨਾ ਬਣਾਈ।
ਬੋਲੋ।
ਓਏ ਵਲੋਗ ਨਾ ਬਣਾਈ।
ਬੰਦਾ ਪਿਆ।
ਨਹੀਂ ਹਟ ਜਾ।
ਦੇਖੋ ਜੀ, ਇਹੀ ਹੁੰਦਾ ਕੰਮ ਕੁਮ ਕਰਕੇ ਸੁੱਤੇ ਰਹਿੰਦੇ ਆ।
ਨਹੀਂ, ਮੈਂ ਤਾਂ ਉੱਠ ਗਈ।
ਇਹ ਦੱਸੋ ਕੋਈ ਟਾਈਮ ਸੌਣ ਦਾ, ਜਾਂ ਬੰਦਾ ਰੋਟੀ ਰੋਟੀ ਖਾ ਕੇ ਸੋਵੇ ਹਨਾ, ਇਹ ਟਾਈਮ ਹੁੰਦਾ ਹੈ।
ਮੈਂ ਰੋਟੀ ਖਾਣੀ, ਰੋਟੀ ਤੇ 2:30 ਵਜੇ ਹੈ ਨਾ ਹਲੇ।
ਇਹ ਕਿਹੜਾ ਟਾਈਮ ਹੁੰਦਾ ਫਿਰ?
ਹੁਣ ਤੂੰ ਬ੍ਰੇਕਫਾਸਟ ਕਰਕੇ ਹਟਿਆ ਹਲੇ।
ਤੇ ਫਿਰ ਵੀ ਕੋਈ 12:30 ਵਜੇ ਕੌਣ ਸੌਂਦਾ ਹੈ?
ਜਦੋਂ ਮੈਂ ਸੌਣ ਲੱਗਦੀ ਤੂੰ ਉਦੋਂ ਹੀ ਸ਼ੁਰੂ ਹੋ ਜਾਣਾ ਹੈ। ਮੈਂ ਸੋ ਰਹੀ ਹਾਂ 12:30 ਵਜੇ, ਮੈਂ ਉੱਠੀ ਵੀ ਤਾਂ ਸਵੇਰ ਦੀ ਹੋਈ ਹਾਂ। ਆ ਬੰਦ ਕਰ ਵੀ ਮੈਂ ਸੋਣਾ ਹੈ।
ਲਓ ਜੀ, ਹੁਣ ਆਪਾਂ ਨੂੰ ਬੰਦ ਕਰਨਾ ਹੀ ਪੈਣਾ ਕਿਉਂਕਿ ਹੁਣ ਗਾਲਾਂ ਪੈ ਗਈਆਂ ਨੇ। ਹੁਣ ਤੁਹਾਨੂੰ ਬਾਅਦ ਚ ਹੀ ਦਿਖਾਉਂਦੇ ਆ। ਲਓ ਜੀ, ਹੁਣ ਮੰਮਾ ਨੂੰ ਉੱਠਣਾ ਪੈ ਗਿਆ ਕਿਉਂਕਿ ਸਬਜ਼ੀ ਵਾਲੇ ਅੰਕਲ ਆ ਗਏ ਬਾਹਰ ਤੇ ਹੁਣ ਮੰਮਾ ਨੂੰ ਉੱਠਣਾ ਹੀ ਪੈ ਗਿਆ। ਹੁਣ ਦੇਖਦੇ ਮੰਮਾ ਕਿਹੜੀ ਕਿਹੜੀ ਸਬਜ਼ੀ ਲੈਣਗੇ, ਆਪਾਂ ਬਾਹਰ ਜਾ ਕੇ ਹੀ ਦੇਖਦੇ ਆ। ਲਓ ਚਲੋ ਚੱਲੀਏ। ਹਾਏ ਗਰਮੀ ਪਈ ਆ ਬਾਹਰ, ਚੱਪਲਾਂ ਨਾ ਪਾ ਲਈਏ। ਇੱਕ ਮਿੰਟ ਇੱਕ ਮਿੰਟ, ਚੱਪਲਾਂ ਪਾ ਲਈਏ ਜੀ। ਚਲੋ ਜੀ ਬਾਹਰ ਜਾ ਕੇ ਦੇਖਦੇ ਆ।
ਮਟਰ ਕਿਵੇਂ?
ਮਟਰ 100 ਰੁਪਏ ਜੀ।
ਨਿੰਬੂ?
50 ਰੁਪਏ ਪਾਈਆ।
ਫਰੂਟ ਲੈਣਾ ਕੋਈ ਯਸ਼ੂ?
ਕੇਲੇ ਲੈ ਲਓ।
ਕੇਲੇ।
ਕੇਲੇ, ਤਰਬੂਜ, ਖਰਬੂਜੇ, ਪਪੀਤਾ।
ਪਪਾਈਆ। ਤਰਬੂਜ ਇਹੀ ਹੈ, ਹੋਰ ਕੋਈ?
हरे वाले हैं जी, एक हरे वाले भी देख लीजिए। नींबू आधा किलो करना है?
ਲੈ ਲਾ ਤਰਬੂਜ ਲੈ ਲਾ।
आधा किलो नींबू।
ਹਾਂ, ਤਰਬੂਜ ਕਰ, ਹਾਂ ਤਰਬੂਜ।
दो और पा लेंगे। कम रह गए, एक और पाना था, एक नींबू और जी।
ਆਹ ਤਰਬੂਜ ਕਰ ਦਿਓ ਇੱਕ।
तरबूज ये वाला दूँ, हरे वाले?
ਹਾਂ, ਹੋਰ ਕਿਹੜਾ ਤਰਬੂਜ?
ये बहुत मीठे जी।
ਇਹ ਮਿੱਠਾ ਹੋਊਗਾ?
हाँ जी, मीठा, काट के चेक करा देंगे।
ਇਹ ਉਹ ਐਂ ਤਾਂ ਨਹੀਂ ਜਿਹੜੇ ਟੀਕੇ ਜਿਹੇ ਲਾ ਕੇ ਬਣਾਏ ਹੋਣ?
नहीं, टीके वाले तो बड़े वो दूजे आते हैं।
ਚੱਲ ਇਹ ਕਰ ਦਿਓ ਫਿਰ।
और जी, पपीता देना।
ਨਹੀਂ।
ਪੈਸੇ ਦੋ, ਪੈਸੇ ਦੋ ਜਾ ਕੇ ਅੰਕਲ ਨੂੰ। ਹੈ।
440 ਰੁਪਏ ਬਣੇ। ਕਿਆ ਪਹਿਲਾਂ ਤੂੰ 40 ਲੈ ਜਾ, 400 ਫਿਰ ਲੈ ਜੀ।
ਇੱਦਾਂ ਥੋੜ੍ਹੀ ਹੁੰਦਾ।
ਥੋੜੀ ਨਹੀਂ ਹੁੰਦਾ।
ਇੱਦਾਂ ਨਹੀਂ ਹੁੰਦਾ। ਲਓ।
ਆਹੋ।
ਦੇ ਆਵਾਂ। ਚਲੋ ਜੀ, ਦੇ ਕੇ ਆਈਏ ਨੂੰ ਪੈਸੇ।
ਤੇ ਆਹ ਦੇਖੋ ਜੀ, ਯਸ਼ੂ ਸਾਡਾ ਲੱਗਿਆ ਹੋਇਆ ਅੱਜ ਸ਼ੈਫ ਬਣਿਆ ਹੋਇਆ ਇਹ, ਤੇ ਇਹ ਬਣਾ ਰਿਹਾ ਅੱਜ ਗੂੰਦ ਕਤੀਰਾ। ਕੀ ਕਹਿ ਰਿਹਾ ਸੀ ਇਹਨੂੰ? ਮੌਕਟੇਲ?
ਮੌਕਟੇਲ।
ਮੌਕਟੇਲ।
ਨਮਕ ਪਾਤਾ, ਇਹ ਚੀਨੀ ਦਾ ਮਿਕਸਚਰ ਹੈ।
ਕੀ ਕੀ ਪਾ, ਰੈਸਪੀ ਪ੍ਰੋਪਰ ਦੱਸ ਨਾ ਸਾਨੂੰ, ਕੀ ਕੀ ਬਣਾ ਰਿਹਾ ਤੂੰ।
ਇੱਕ ਗਲਾਸ 'ਚ ਪਾਣੀ ਦੇ ਠੰਡਾ, ਉਹਦੇ ਉੱਤੇ ਵਿੱਚ ਚੀਨੀ ਪਾ ਕੇ ਮਿਕਸੀ ਗ੍ਰਾਈਂਡਰ ਨਾਲ ਮਿਕਸ ਕਰਤਾ, ਸ਼ੂਗਰ ਸਿਰਪ ਬਣ ਗਿਆ।
ਹੂੰ।
ਹੁਣ ਸਾਰੇ ਗਲਾਸਾਂ ਥੋੜ੍ਹਾ ਥੋੜ੍ਹਾ ਪਾ ਕੇ ਹੁਣ ਨਮਕ ਪਾਤਾ।
ਓਕੇ।
ਹੁਣ ਸਾਰੇ ਗਲਾਸਾਂ 'ਚ ਇੱਕ ਇੱਕ ਦੋ ਦੋ ਨਿੰਬੂ ਪੈਣਗੇ।
ਓਕੇ। ਸ਼ੈਫ ਜੀ, ਤੁਸੀਂ ਨਿੰਬੂ ਦੇ ਬੀਜ ਨਹੀਂ ਕੱਢੇ।
ਬੀਜ ਵਿੱਚ ਹੀ ਪਾ ਦੂੰਗਾ ਮੈਂ।
ਅੱਛਾ, ਬੀਜ ਵਿੱਚ ਹੀ ਹੁੰਦੇ ਆ।
ਹੂੰ।
ਨਿੰਬੂ ਨਿਚੋੜਨ ਵਾਲੀ ਲੈ ਲੈਂਦਾ ਨਾ, ਈਜ਼ੀਲੀ ਹੋ ਜਾਂਦਾ ਤੇਰੇ ਤੋਂ।
ਲੱਭੀ ਨਹੀਂ ਹੈਗੀ ਹੈ?
ਹੈਗੀ ਹੈ, ਦੋ ਆ ਆਪਣੇ ਘਰ।
ਦੋ ਫਿਰ ਦੋ।
ਦਿੰਨੀ ਲੱਭ ਕੇ। ਉਹ ਤੇ ਪਤਾ ਨਹੀਂ ਮੈਂ ਕਿੱਥੇ ਰੱਖ ਕੇ ਭੁੱਲ ਗਈ ਹੋਈ ਹਾਂ। ਤੇ
ਇਹਦਾ ਫੜੇ ਨਹੀਂ ਜਾਂਦੇ ਹੱਥ 'ਚ ਨਿੰਬੂ।
ਹਾਂ, ਉਹ ਐਕਚੁਅਲੀ ਪਤਾ ਨਹੀਂ ਮੈਂ ਐਤਕੀ ਕਿੱਥੇ ਰੱਖ ਕੇ ਭੁੱਲ ਗਈ ਤੇ ਮੈਨੂੰ ਲੱਭੀ ਹੀ ਨਹੀਂ। ਦੋ ਸੀਗੀਆਂ ਆਪਣੇ ਪਾਸ ਨਿੰਬੂ ਨਿਚੋੜਨ ਵਾਲੀਆਂ ਨਾ।
ਪਾਪਾ ਆਉਣ ਵਾਲੇ ਹੀ ਹੈ। ਪਾਪਾ ਵਾਸਤੇ ਹਾਏ, ਸ਼ੈਲਫ ਤੇ ਦੇਖ ਕਿੰਨਾ ਗੰਦ ਪਾਨਾ ਤੂੰ ਨਾਲ।
ਲਓ, ਉਹਦਾ ਕੋਈ ਨਹੀਂ, ਹੁਣ ਇੱਕ ਗਲਾਸ ਲੈਣਾ ਆਪਾਂ।
ਮਿਕਸੀ ਦਾ ਸਵਿੱਚ ਬੰਦ ਕਰਤਾ। ਅਰੇ, ਉਹਨੂੰ ਨਾਲ ਦੀ ਨਾਲ ਬੰਦ ਕਰੀਦਾ ਹੁੰਦਾ ਪਹਿਲਾਂ।
ਹੁਣ ਗਲਾਸ ਲੈ ਕੇ ਥੋੜਾ ਥੋੜਾ ਪਾਣੀ ਪਾ ਲੈਣਾ ਇੰਨਾ।
ਅੱਛਾ, ਓਕੇ ਜੀ।
ਜ਼ਿਆਦਾ ਹੋ ਗਿਆ, ਥੋੜਾ ਜਿਹਾ ਇਸ ਪਾ ਦਾਂਗੇ। ਹੁਣ ਚਮਚੇ ਨਾਲ ਗੂੰਦ ਕਤੀਰਾ ਪਾ ਦੇ। ਪਾ ਕੇ।
ਮੈਂ ਜ਼ਿਆਦਾ ਭਿਓਤੀ ਸੀ, ਤੂੰ ਸਵੇਰੇ ਖਾਈ ਨਹੀਂ ਨਾ ਗੂੰਦ ਕਤੀਰਾ।
ਨਾ।
ਖਾ ਲਿਆ ਕਰਨਾ, ਮੈਂ ਮਾਰਨਿੰਗ 'ਚ ਭਿਓਤੀ ਸੀਗੀ।
ਹੁਣ ਆਪਾਂ ਪਾਣੀ ਹੈ ਇਹ 'ਚ ਸਪਰਾਈਟ। ਸੋਡਾ ਵੀ ਪਾ ਸਕਦੇ, ਪਰ ਸਾਡੇ ਕੋਲ ਸਪਰਾਈਟ ਸੀਗੀ ਹਲੇ।
ਪਾਪਾ ਦੀ ਹਲੇ ਨਾ ਪਾਈ, 2 ਮਿੰਟ ਪਾਪਾ ਨੂੰ ਆ ਲੈਣ ਦੇ, ਨਹੀਂ ਤਾਂ ਉਹਦਾ ਗੈਸ ਹੀ ਨਿਕਲ ਜਾਏਗੀ।
ਮੈਂ ਫਰਿੱਜ 'ਚ ਰੱਖ ਦਾਂਗੇ।
ਗੈਸ ਤਾਂ ਨਹੀਂ ਨਿਕਲੇਗੀ ਫਿਰ ਉਸਦੀ?
ਨਾ ਨਾ।
ਓਕੇ।
ਹੁਣ ਚਮਚੇ ਨਾਲ ਹਿਲਾ ਦੋ ਬਸ।
ਨਿੰਬੂ ਦੇ ਬੀਜ ਦੇਖ ਕਿਵੇਂ ਵਿੱਚ ਤੈਰ ਰਹੇ ਹੈ।
ਉਹ ਕਿਹੜਾ ਕੁਝ ਕਹਿੰਦੇ ਆਪਾਂ ਨੂੰ।
ਮੂੰਹ 'ਚ ਤਾਂ ਆਉਣਗੇ, ਉਹਨਾਂ ਨੇ ਤਾਂ ਕੁਛ ਨਹੀਂ ਕਹਿਣਾ।
ਲਓ ਜੀ।
ਇੱਕ ਗੱਲ ਹੈ ਵੈ, ਯਸ਼ੂ ਨੂੰ ਨਾ ਸ਼ੇਕ ਬਣਾਉਣ ਦਾ ਬਹੁਤ ਸ਼ੌਂਕ ਹੈ। ਅਕਸਰ ਇਹ ਡੇਲੀ ਕੁਛ ਨਾ ਕੁਛ। ਵਾਓ ਜੀ ਵਾਓ, ਪ੍ਰੈਜੈਂਟੇਸ਼ਨ ਵੀ ਪ੍ਰੋਪਰ ਹੈ, ਗੁੱਡ।
ਲਓ,
ਐਂਡ ਇਹਨਾਂ ਦਾ ਕੀ ਕਰਨਾ ਹੈ, ਪੁਦੀਨਾ ਲੀਵਸ ਦਾ?
ਇਹ ਵੀ ਪਾਣੇ ਹੈ, ਰੁਕੋ।
ਓਕੇ ਓਕੇ ਅੱਛਾ, ਹਾਲੇ ਰੈਸਪੀ ਇਨਕੰਪਲੀਟ ਹੈ।
ਇਹ ਉੱਪਰ ਹੂੰ।
ਤੇ ਉਹਨੂੰ ਗਾਰਨਿਸ਼ ਪਹਿਲਾਂ ਹੀ ਕਰਤਾ ਸੀ।
ਇਹ ਬਾਅਦ ਚੋਂ ਆਉਂਦਾ ਉਹਦਾ ਸਵਾਦ।
ਓਕੇ।
ਪੱਤੀ ਬੜੇ ਛੋਟੇ ਨੇ।
ਗਰਮੀ ਕਰਕੇ ਨਾ ਥੋੜਾ ਉਹ ਸੁੱਕ ਜਿਹਾ ਗਿਆ ਪੁਦੀਨਾ। ਕੱਲ੍ਹ ਮੈਂ ਗਾਰਡਨ ਦਿਖਾਵਾਂਗੀ। ਇੱਕ ਦਿਨ ਮੈਂ ਪਹਿਲਾਂ ਵੀਡੀਓ 'ਤੇ ਦਿਖਾਇਆ ਸੀ ਕਿ ਮੈਂ ਘਰ ਦੀਆਂ ਸ਼ਿਮਲਾ ਮਿਰਚਾਂ ਤੋੜ ਕੇ ਲਿਆਈ ਹਾਂ, ਤੇ ਮੈਨੂੰ ਕਿਸੇ ਦਾ ਮੈਸੇਜ ਆਇਆ ਕਿ ਆਪਣਾ ਗਾਰਡਨ ਦਿਖਾਓ। ਹੁਣ ਮੈਂ ਕੱਲ੍ਹ ਦਿਖਾਵਾਂਗੀ ਗਾਰਡਨ ਆਪਣਾ।
ਇਹਨਾਂ ਨੂੰ ਉੱਪਰ ਹੀ ਰਹਿਣ ਦੇ ਨਾ, ਸੋਹਣੇ ਲੱਗਦੇ ਆ ਲੱਗ ਪਏ ਹੋਏ।
ਫਲੇਵਰ ਆ ਜਾਊਗਾ ਨਾ ਵਿੱਚ ਮਾੜਾ ਜਿਹਾ ਕਰੇ ਤੇ ਇਹਨਾਂ ਦਾ ਵੀ ਫਲੇਵਰ ਆਊਗਾ।
ਬਿਊਟੀਫੁਲ।
ਲਓ ਬਣ ਗਿਆ। ਪੀ ਕੇ ਦੇਖੋ ਹੁਣ ਆਪਣਾ।
ਹੁਣ ਪਹਿਲਾਂ ਸਾਰੀ ਸ਼ੈਲਫ ਸਾਫ਼ ਕਰ ਪ੍ਰੋਪਰ, ਇਹਨਾਂ ਨੂੰ ਟਰੇ 'ਚ ਰੱਖ ਲੈ।
ਤੁਸੀਂ ਕਰ ਦੋ ਹੈਲਪ, ਮੈਂ ਨਹੀਂ ਕਰਦਾ।
ਨਹੀਂ, ਕਿਉਂ ਜਿਹੜਾ ਬਣਾਏਗਾ ਉਹ ਕਰਨੀ ਤਾਂ ਸ਼ੈਲਫ ਉਹਨੂੰ ਹੀ ਸਾਫ਼ ਕਰਨੀ ਪਏਗੀ।
ਲੈ, ਇਹ ਸੁਣਦਾ ਗੱਲ।
ਇਹ ਨਿੰਬੂ, ਹਾਂ, ਇਹਨਾਂ ਨੂੰ ਕੌਲੀ 'ਚ ਪਾ ਕੇ ਰੱਖਣਾ ਫਰਿੱਜ 'ਚ।
ਐਂ ਹੀ ਰੱਖਦੇ ਮੈਂ।
ਫਾਈਨਲੀ ਮਾਨ ਸਾਹਿਬ ਆ ਗਏ ਹੋਏ ਆ। ਆ ਯਸ਼ੂ ਨੇ ਤੁਹਾਡੇ ਵਾਸਤੇ ਸ਼ੇਕ ਰੈਡੀ ਕੀਤਾ ਹੀ।
ਕਿਹੜਾ ਸ਼ੇਕ ਹੈ ਇਹ?
ਇਹ ਮੌਕਟੇਲ ਹੈ।
ਸ਼ੈਫ ਯਸ਼ੂ ਮੌਕਟੇਲ।
ਤੈਂ ਬਣਾਇਆ?
ਹਾਂ, ਇਹਨੇ ਬਣਾਇਆ।
ਵਧੀਆ ਪ੍ਰੈਜੈਂਟੇਸ਼ਨ
ਪੀ ਕੇ ਦੇਖੋ।
ਇਹ ਉੱਪਰ ਕੀ ਹੈ? ਗੂੰਦ ਕਤੀਰਾ?
ਗੂੰਦ ਕਤੀਰਾ।
ਟੇਸਟ ਦੱਸੋ ਕਿੱਦਾਂ ਦਾ।
ਵਧੀਆ।
ਪੁਦੀਨੇ ਦਾ ਪੱਤਾ ਪਹਿਲਾਂ ਮੂੰਹ 'ਚ ਆ ਗਿਆ।
ਪੱਤਾ ਕਾਹਦਾ ਪੱਤਾ ਸੀ?
ਪੁਦੀਨੇ ਦਾ ਸੀ।
ਪੁਦੀਨੇ ਦਾ।
ਟੇਸਟੀ ਹੈ।
ਬਹੁਤ ਵਧੀਆ।
ਪਾਸ, ਸ਼ੈਫ ਪਾਸ ਹੈ ਆਪਣਾ।
ਲਓ,
ਸ਼ਾਬਾਸ਼।
ਤੁਸੀਂ ਕਰੋ ਟਰਾਈ ਹੁਣ।
ਮੈਂ ਟਰਾਈ ਕਰਕੇ ਰੀਅਲੀ ਯਮੀ, ਬਹੁਤ ਟੇਸਟੀ।
ਇੱਕ ਆ ਗਿਆ। ਉਹ ਆਫਿਸ ਚ ਮੰਗਾ ਰਹੇ ਸੀ ਸਾਰੇ ਮੋਬਾਈਲ ਸਟੈਂਡ ਜਿਹੜੇ ਹੁੰਦੇ ਨੇ।
ਅੱਛਾ।
ਆਨਲਾਈਨ ਮੰਗਾਏ ਤੇ ਸਾਰਿਆਂ ਨੇ, ਮੈਂ ਤਾਂ ਆਪ ਆਨਲਾਈਨ ਦੋ ਮੰਗਾ ਲਏ। ਮੈਂ ਕਿਹਾ ਇਹਨੇ ਯਸ਼ੂ ਨੇ ਵੀ ਕਰਨੀ ਹੁੰਦੀ ਹੈ ਸਟੱਡੀ, ਫਿਰ ਸਾਹਮਣੇ ਰੱਖ ਕੇ ਕਰ ਲੈਂਦਾ ਇਹਦੇ ਤੇ।
ਅੱਛਾ ਅੱਛਾ, ਹਾਂ, ਵਧੀਆ ਰਹਿੰਦੇ।
ਉਹ ਮੈਨੂੰ ਕਾਰ ਦੇ ਡੈਸ਼ਬੋਰਡ ਤੇ ਵੀ ਚਾਹੀਦਾ ਹੁੰਦਾ, ਕਈ ਵਾਰੀ ਮੋਬਾਈਲ ਲੱਗਾ ਹੁੰਦਾ ਉੱਤੇ ਤੇ।
ਹਾਂ, ਮੈਨੂੰ ਵੀ ਵੀਡੀਓ ਬਣਾਉਣ ਵੇਲੇ ਨਾ ਔਖਾ ਲੱਗਦਾ, ਮੈਨੂੰ ਸ਼ੈਲਫ ਤੇ ਰੱਖਣਾ ਪੈਂਦਾ, ਫਿਰ ਔਖਾ ਜਿਹਾ ਲੱਗਦਾ।
ਮੈਂ ਲੈ ਲਾ ਇੱਕ।
ਹਾਂ, ਇੱਕ ਮੈਂ ਲੈ ਲੈਂਦੀ ਹਾਂ। ਮੈਂ ਵੀ ਆਪਣਾ ਮੋਬਾਈਲ ਰੱਖ ਕੇ ਇਸ ਤੇ ਵੀਡੀਓ ਬਣਾ ਲਿਆ ਕਰਾਂਗੀ। ਇੱਕ ਸਟਿੱਕ ਵੀ ਲੈਣੀ ਪਏਗੀ ਆਪਾਂ ਨੂੰ ਨਾ।
ਆਹ ਲੈ ਲਈ ਸਟਿੱਕ।
ਉਹ ਪਹਿਲਾਂ ਸੀਗੀ ਆਪਣੀ ਸਟਿੱਕ, ਉਹ ਪਤਾ ਨਹੀਂ ਗੁੰਮ ਗਈ ਕਿਤੇ।
ਉਹ ਤਾਂ ਫਿੱਟ
ਉਹ ਟੁੱਟ ਗਈ ਸੀਗੀ।
ਟੁੱਟ ਗਈ ਸੀ। ਹਾਂ, ਉਹ ਉਹੀ ਹੈ।
ਚਲੋ।
ਚਲੋ, ਤੇ ਸ਼ੇਕ ਦਾ ਬਹੁਤ ਮਜ਼ਾ ਆ ਰਿਹਾ, ਰੀਅਲ ਸਵਾਦ ਆ ਗਿਆ।
ਇਹਦਾ ਕੀ ਕਰਨਾ ਜਿਹੜਾ ਉੱਪਰ?
ਇਸ ਦੇ ਨਾਲ ਹੀ ਸਾਡੀ ਅੱਜ ਦਾ ਵਲੌਗ ਇੱਥੇ ਹੀ ਅਸੀਂ ਖਤਮ ਕਰ ਰਹੇ ਹਾਂ ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.